ਸੈਂਟਰਲ ਸਰਕਾਰ ਵੱਲੋਂ ਜੋ ਨਵੇਂ ਕਾਨੂੰਨ ਪਾਸ ਕੀਤੇ ਗਏ ਨੇ ਉਸ ਨੂੰ ਲੈ ਕੇ ਟਰੱਕ ਡਰਾਈਵਰ ਜਿਹੜੇ ਨੇ ਹੜਤਾਲ ਤੇ ਚਲੇ ਗਏ ਨੇ ਪੈਟਰੋਲ ਟਰੱਕ ਡਰਾਈਵਰ ਜਿਹੜੇ ਨੇ ਉਹ ਹੜਤਾਲ ਤੇ ਚਲੇ ਗਏ ਨੇ ਔਰ ਜੇਕਰ ਗੱਲ ਖੰਨੇ ਪੈਟਰੋਲ ਪੰਪਾਂ ਦੀ ਗੱਲ ਕਰੀਏ ਤਾਂ ਪੈਟਰੋਲ ਪੰਪਾਂ ਦੇ ਉੱਪਰ ਰਾਤ ਤੋਂ ਹੀ ਲੰਬੀਆਂ-ਲੰਬੀਆਂ ਕਤਾਰਾਂ ਲੱਗ ਰਹੀਆਂ ਨੇ ਚਾਹੇ ਲੋਕਾਂ ਕੋਲ ਤੇਲ ਹਜੇ ਵਰਤਣ ਵਾਸਤੇ ਹੈ ਪਰ ਫਿਰ ਵੀ ਇੱਕ ਡਰ ਹੈ ਲੋਕਾਂ ਦੇ ਕਿਉਂਕਿ 3 ਤਰੀਕ ਤੱਕ ਜਿਹੜੀ ਹੈ ਇਹ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਲੋਕ ਲਗਾਤਾਰ ਉਹਰੇ ਰਾਤ ਤੋਂ ਹੀ ਲੰਬੀਆਂ ਲੰਬੀਆਂ ਕਤਾਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਚਾਹਤ ਮਰਵਾ ਦਿਓ ਕਿ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਪੈਟਰੋਲ ਪੰਪ ਦੇ ਉੱਪਰ ਲੱਗੀਆਂ ਹੋਈਆਂ ਨੇ ਤੇ ਤੁਸੀਂ ਦੇਖ ਰਹੇ ਹੋ ਕਿ ਚਾਰੇ ਪਾਸੇ ਰੋਡ ਜਿਹੜਾ ਹੈ ਇਹ ਚੰਡੀਗੜ੍ਹ ਰੋਡ ਹੈ ਚੰਡੀਗੜ੍ਹ ਰੋਡ ਇਸ ਟਾਈਮ ਪੂਰੀ ਤਰ੍ਹਾਂ ਤੇ ਜਿਹੜਾ ਹੈ ਜਾਮ ਹੋ ਚੁੱਕਿਆ ਹੈ ਲੋਕ ਪੈਟਰੋਲ ਪੁਆਉਣ ਵਾਸਤੇ ਰਾਤ ਤੋਂ ਹੀ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਖੜੇ ਨੇ ਲੋਕ ਕੋਈ ਆਪਣੇ ਜਿਹੜਾ ਹੈ ਸਮਾਂ ਅੱਜ ਇਸ ਟਾਈਮ ਕੰਮ ਦਾ ਸਮਾਂ ਹੈ ਲੋਕ ਆਪਣੇ ਕੰਮਾਂ ਤੇ ਜਾ ਰਹੇ ਨੇ ਪਰ ਤੇਲ ਪ੍ਰਵਾਨ ਦੀ ਉਦੇ ਵਿੱਚ ਰਹੀ ਹੈ ਪਟ્રોલ ਪੰਪਾਂ ਦੇ ਉੱਪਰ ਲੋਕ ਪਹੁੰਚੇ ਹੋਏ ਨੇ ਕਿ ਨਾਮ ਹੈ ਮੇਰਾ ਹੀ ਮਨਪ੍ਰੀਤ ਸਿੰਘ ਜੀ ਅੱਜ ਮਨਪ੍ਰੀਤ ਜੀ ਮਾਲ ਲੱਦਿਆ ਹੋਇਆ ਹਾਂ ਹਾਂ ਜੀ ਮਾਲ ਲੱਦਿਆ ਹੋਇਆ ਦੀ ਬਹੁਤ ਦਿੱਕਤ ਬੈਣੀ ਤਾਂ ਬੈਣੀ ਇੰਨੀ ਠੰਡ ਪੈ ਰਹੀ ਆ ਜੀ ਸਰਕਾਰ ਕੋਲ ਹੈ ਹੀ ਨਹੀਂ ਸੀ ਕਿ ਪੁਆਰੇ ਹੁਣ ਕਰਾ ਦੇ ਠਾਈ ਨਹੀਂ ਕਾ ਜੀ ਕਿੱਥੇ ਫਿਰ ਕੇ ਮੋਟਰਸਾਈਕਲ ਤੇ ਮੇਰੇ ਕੰਮ ਹੀ ਨਹੀਂ ਹੈਗਾ ਸਾਡਾ ਆ ਤੁਸੀਂ ਦੇਖ ਲਓ ਕਿ ਦੱਸ ਰਹੇ ਨੇ ਕਿ ਕੰਮ ਜਿਹੜੇ ਨੇ ਇਹ ਪਟ્રોલ ਦੇ ਨਾਲੇ ਚੱਲਦੇ ਨੇ ਕੀ ਨਾਮ ਹੈ ਜੀ ਸੁਵੀਰ ਜੀ ਸੁਵੀਰ ਜਿਹੜਾ ਹੈ ਪਟ્રોલ ਕੋਨ ਆਇਓਂ ਕੀ-ਕੀ ਕਰਨਾ ਕੀ ਚੱਕਰ ਹੈ ਕਹਿੰਦੇ 4 ਦਿਨ ਬੰਨਦਾ પેટ્રોલ ਪੰਪ ਤੇ ਹੁਣ પેટ્રોલ ਪਵਾਉਣਾ ਹੀ ਪੈਣਾ પેટ્રોલ ਤੋਂ ਵੀਰਾਂ ਦੀ ਫੁੱਲ ਕਰਾਣਾ ਹੈ ਟੈਂਕੀ ਪਹਿਲੇ ਕਰਾ ਲਈ ਇੱਕ ਫੁੱਲ ਹੁਣ ਦੁਬਾਰਾ ਕਰਾ ਰਹੇ ਹਾਂ ਜੀ ਹੋਰ ਵੀ ਫਿਰ ਫੁੱਲ ਕਰਾ ਰਹੇ ਹਾਂ ਹਾਂਜੀ ਹਾਂਜੀ ਅੱਛਾ ਕੀ ਕੀ ਲੱਗਦਾ ਕਿ ਜਿਹੜਾ ਸੈਂਟਰ ਸਰਕਾਰ ਵੱਲੋਂ ਇਹ ਕੀਤੀ ਗਈ ਹੈ ਸਕੀਮ ਚਲਾਈ ਗਈ ਹੈ ਗਲਤ ਹੈ ਸਹੀ ਹੈ ਇਹ ਤਾਂ ਗਲਤ ਹੈ ਜੀ ਇਹ ਸਕੀਮ ਸਾਡੇ ਤੇ ਜਿਹੜੇ ਡਰਾਈਵਰ ਜਿਹੜੇ ਟਰੱਕ ਡਰਾਈਵਰੋ ਇੱਕ ਪਾਸੇ ਤਾਂ ਹੜਤਾਲ ਤੇ ਬੈਠੇ ਨੇ ਦੂਜੇ ਪਾਸੇ ਪਬਲਿਕ ਕੰਮ ਦਾ ਸਮਾਂ ਤੁਸੀਂ ਇਸ ਟਾਈਮ ਲੈਣਾ ਪਬਲਿਕ ਪਰੇਸ਼ਾਨ ਹੋ ਰਹੀ ਹੈ ਹੋਰ ਕੀ ਹੋ ਰਿਹਾ ਜੀ ਰਾਤ ਨੂੰ ਦੱਸਿਆ ਤੁਸੀਂ ਜੇ ਪਹਿਲੇ ਕੱਲ ਪਤਾ ਹੁੰਦਾ ਸਵੇਰੇ ਪਵਾ ਆ ਤੁਸੀਂ ਦੇਖ ਲਓ ਕਿ ਲੋਕ ਕਹਿ ਰਹੇ ਕਿ ਜੇਕਰ ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਤਾਂ ਉਹ ਲਾਈਨਾਂ ਦੀ ਬਜਾਏ ਜਿਹੜਾ ਹੈ ਰਾਤ ਹੀ ਪٹرول ਪਵਾਉਣ ਦੇ ਪਰ ਰਾਤ ਤੋਂ ਹੀ ਜਿਹੜੀਆਂ ਹੈ ਲੰਬੀਆਂ ਲੰਬੀਆਂ ਕਤਾਰਾਂ ਪٹرول ਪੰਪਾਂ ਤੇ ਲੱਗੀਆਂ ਹੋਈਆਂ ਨੇ ਔਰ ਤੁਸੀਂ ਦੇਖ ਲਓ ਕਿ ਪٹرول ਪਵਾਉਣ ਆਏ ਹੋ ਹਾਂਜੀ ਕੀ ਕੀ ਕਰਨਾ ਹੈ ਹਾਂਜੀ ਕਦੇ ਪਵਾਉਣ ਆਏ ਤੁਸੀਂ ਉਹ ਕਹਿੰਦੇ ਹੜਤਾਲ ਚੱਲਨੀ ਹੈ ਜੀ ਹੜਤਾਲ ਚੱਲਦੀ ਹੈ ਅੱਛਾ ਪٹرول ਤੋਂ ਬਗੈਰ ਸਰ ਸਕਦਾ ਕਿ ਨਹੀਂ ਸਰ ਸਕਦਾ ਨਹੀਂ ਸਰ ਸਕਦਾ ਜੀ ਤੁਸੀਂ ਦੇਖ ਲਓ ਕਿ ਲੋਕ ਲਗਾਤਾਰ ਪٹرول ਪੰਪਾਂ ਦੇ ਉੱਪਰ ਪٹرول ਪਵਾਉਣ ਲਈ ਆ ਰਹੇ ਨੇ ਔਰ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਖੜਨਾ ਪੈ ਰਿਹਾ ਹੈ ਮੇਰੇ ਨਾਲ ਪੈਟਰੋਲ ਪੰਪ ਦੇ ਓਨਰ ਪੁਸ਼ਕਰ ਰਾਜ ਜੀ ਨੇ ਪੁਸ਼ਕਰ ਰਾਜ ਜੀ ਨਾਲ ਗੱਲ ਕਰਦੇ ਆਂ ਸੋ ਮੇਰੇ ਨਾਲ ਪੁਸ਼ਕਰ ਰਾਜ ਜੀ ਜੋ ਕਿ ਪੈਟਰੋਲ ਪੰਪ ਦੇ ਓਨਰ ਨੇ ਉਹ ਵੀ ਮੇਰੇ ਨਾਲ ਖੜੇ ਨੇ ਪੁਸ਼ਕਰ ਜੀ ਕੀ ਕਹਿਣਾ ਚਾਹੁੰਦੇ ਹੋ ਕਿ ਕੱਤੋਂ ਜਿਹੜਾ ਹੈ ਲੈਣਾ ਲੱਗਨੇ ਸ਼ੁਰੂ ਹੋ ਗਿਆ ਸੀ ਇਹ ਤਾਂ ਅੱਜ ਸਵੇਰ ਤੋਂ ਹੀ ਸ਼ੁਰੂ ਹੋ ਗਈਆਂ ਨੇ ਸਵੇਰ ਤੋਂ ਹੀ ਲੋਕਾਂ ਦੇ ਇੰਨੇ ਫੋਨ ਆ ਰਹੇ ਨੇ ਬਾਰ-ਬਾਰ ਸਰਦ ਫੋਨ ਆ ਰਹੇ ਨੇ ਆ ਰਹੇ ਨੇ ਤੇ ਸਾਡੇ ਕੋਲ ਤਾਂ ਜਿੰਨਾ ਪੈਟਰੋਲ ਹੈ ਸੀ ਜਦੋਂ ਤੱਕ ਖਤਮ ਨਹੀਂ ਹੋ ਜਾਂਦਾ ਉਦੋਂ ਤੱਕ ਅਸੀਂ ਡਿਸਟ੍ਰਿਬਿਊਟ ਕਰ ਦੇਣਾ ਕਿੰਨੀਆਂ ਕਿਕ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਟਾਈਮ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਲੋਕੀ ਲੜਦੇ ਹੁਣ ਆ ਦੇਖੋ ਇਹਨਾਂ ਨੇ ਕਾਰਡ ਮਾਰਨਾ ਸੀਗਾ ਤੇ ਪੇਮੈਂਟ ਤੇ ਗੱਡੀ ਖੜੀ ਕਰਕੇ ਤੇ ਭੱਜ ਗਏ ਨੇ ਇਹਦੇ ਜੇ ਨਹੀਂ ਲੱਗਦਾ ਵੀ ਜਿਹੜੇ ਰੁਟੀਨ ਦੇ ਵਿੱਚ ਲੋਕੀ ਤੇਲ ਪਵਾਉਣ ਵਾਲੇ ਸੀ ਉਹਨਾਂ ਨੂੰ ਜ਼ਿਆਦਾ ਸਾਰੇ ਡਿਸਟਰਬ ਹੋ ਰਹੇ ਨੇ ਬਹੁਤ ਜ਼ਿਆਦਾ ਡਿਸਟਰਬ ਹੋ ਰਹੇ ਨੇ ਜਿਹੜਾ ਲੋਡ ਵੰਦਾ ਉਹ ਵੀ ਪਰੇਸ਼ਾਨ ਹੋ ਰਿਹਾ ਕੀ ਲੱਗਦਾ ਹੈ ਕਿ ਸੈਂਟਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚਲਾਈਆਂ ਗਈਆਂ ਜਿਹੜੇ ਜਿਹੜੇ ਪਾਸ ਕੀਤੇ ਗਏ ਨੇ ਮਤੇ ਇਹ ਸਹੀ ਹੈ ਜਾਂ ਇਹ ਸਹੀ ਹੈ ਗਲਤ ਹੈ ਇਹ ਤਾਂ ਨਹੀਂ ਪਤਾ ਲੇਕਿਨ ਇਹ ਕੰਮ ਜਿਹੜਾ ਹੋ ਰਿਹਾ ਹੈ ਬਹੁਤ ਗਲਤ ਹੈ ਤੇ ਸਟ੍ਰਾਈਕ ਜਿਹੜੀ ਹੋਈ ਹੈ ਬਹੁਤ ਗਲਤ ਤਰੀਕੇ ਨਾਲ ਹੋਈ ਹੈ ਇਸ ਦਾ ਸਟ੍ਰਾਈਕ ਨਹੀਂ ਹੋਣੀ ਚਾਹੀਦੀ ਮਿਲ ਬੈਠ ਕੇ ਪਹਿਲਾਂ ਗੱਲ ਕਰਨੀ ਚਾਹੀਦੀ ਹੈ ਲੋਕਾਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ ਜ਼ਰੂਰੀ ਵਸਤਾਂ ਨੇ ਜਿਵੇਂ ਕਿ ਆਪਾਂ ਨੂੰ ਖਾਣਾ ਹਰ ਰੋਜ਼ ਚਾਹੀਦਾ ਹੈ ਤੇ ਤੇਲ ਵੀ ਹਰ ਰੋਜ਼ ਚਾਹੀਦਾ ਪੁਸ਼ਕਰਾ ਜੀ ਤੁਹਾਨੂੰ ਪਤਾ ਸੀਗਾ ਵੀ ਕੀ ਇਹ ਹੜਤਾਲ ਜਿਹੜੀ ਹੈ ਟਰੈਕਟਰ ਦਾ ਬੰਦ ਲੋਕ ਕੀਤੀ ਜਾ ਰਹੀ ਹੈ ਨਹੀਂ ਹੜਤਾਲ ਤਾਂ ਪਤਾ ਲੱਗ ਗਿਆ ਸੀਗਾ ਇਹਨਾਂ ਨੇ ਅਲਟੀਮੇਟਮ ਪਹਿਲਾਂ ਦਿੱਤਾ ਸਰਕਾਰ ਨੇ ਜੇ ਸਰਕਾਰ ਨੇ ਨਹੀਂ ਸੁਣਵਾਈ ਕੀਤੀ ਤਾਂ ਇਹਨਾਂ ਨੇ ਹੜਤਾਲ ਕੀਤੀ ਹੈ 3 ਤਰੀਕ ਤੱਕ ਇਹ ਸੰਕੇਤਕ ਹੜਤਾਲ ਕਹਿ ਸਕਦੇ ਆ ਇਹਨੂੰ ਉਸ ਤੋਂ ਬਾਅਦ ਅਗਲਾ ਫੈਸਲਾ ਲੱਤਾ ਜਾਊਗਾ ਕੁਝ ਵਾਰ ਇੱਕ ਹੋਰ ਹੈ ਬੈ ਦੇਖ ਰਿਹਾ ਕਿ ਹੋਰ ਲੰਬੀ ਲੰਬੀਆਂ ਕਤਾਰਾਂ ਲੱਗੀਆਂ ਲੋਕ ਪੰਪ ਦੇ ਉੱਪਰ ਪੰਪ ਵਾਲੇ ਮੁਲਾਜ਼ਮਾਂ ਨਾਲ ਬਹਿਸ ਵਧਾਈ ਵੀ ਚੱਲ ਰਹੀ ਹੈ ਮੈਂ ਹੁਣੇ ਡੀਐਸਪੀ ਸਾਹਿਬ ਨੂੰ ਫੋਨ ਕਰਕੇ ਦੋ ਮੁਲਾਜ਼ਮ ਮੰਗਾਏ ਨੇ ਤਾਕੀ ਸਿਸਟਮੈਟਿਕ ਢੰਗ ਨਾਲ ਕੰਮ ਚੱਲਦਾ ਰਹੇ ਕਿੰਨਾ ਕਿੰਨਾ ਕਮਾਂਦੇ ਹੋ ਕਿੰਨਾ ਕ ਸਟਾਕ ਜਰਾ ਹੈਸ਼ ਟਾਈਮ ਤੁਹਾਡੇ ਕੋਲ ਕਿੰਨੇ ਦਿਨ ਦਾ ਸਟਾਕ ਪਿਆ ਸਾਡੇ ਕੋਲ ਜਿਸ ਹਿਸਾਬ ਨਾਲ ਆ ਜੇ ਡਿਸਪੈਂਸ ਹੋ ਰਿਹਾ ਹੈ ਮੈਨੂੰ ਲੱਗਦਾ ਸ਼ਾਮ ਤੱਕ ਖਤਮ ਹੋ ਜਾਣਾ ਤੇ ਸੋ ਮੇਰੇ ਨਾਲ ਸੀ ਇਸ ਪੈਟਰੋਲ ਪੰਪ ਦੇ ਓਨਰ ਕੁਸ਼ਕਰ ਰਾਜ ਜੀ ਜਿਨ੍ਹਾਂ ਨੇ ਕਿ ਦੱਸਿਆ ਕਿ ਮੇਰੇ ਕੋਲ ਜਿਆਦਾ ਤੋਂ ਜਿਆਦਾ ਅੱਜ ਸ਼ਾਮ ਤੱਕ ਦਾ ਜਿਹੜਾ ਪੈਟਰੋਲ ਹੈ ਜਿਵੇਂ ਲੈਣਾ ਲੱਗੀਆਂ ਹੋਈਆਂ ਜੇਕਰ ਪੈਟਰੋਲ ਪੰਪ ਤੋਂ ਪੈਟਰੋਲ ਖਤਮ ਹੁੰਦਾ ਤਾਂ ਆਖਰ ਪੈਟਰੋਲ ਨੂੰ ਪੰਪ ਨੂੰ ਜਿਹੜਾ ਹੈ ਬੰਦ ਕਰਨਾ ਪਊਗਾ ਇਹ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਸਿਸਟਮ ਦੇ ਨਾਲ ਜਿਹੜਾ ਹੈ ਤੇ ਤੇਲ ਮੁਹੱਈਆ ਕਰਾਇਆ ਜਾ ਰਿਹਾ ਜੇਕਰ ਕੋਈ 1000 ਰੁਪਏ ਦਾ ਪੈਟਰੋਲ ਮੰਗਦਾ ਤਾਂ 500 ਰੁਪਏ ਦਾ ਕੀ ਪੈਟਰੋਲ ਪਾਇਆ ਜਾ ਰਿਹਾ ਲੋਕਾਂ ਨੂੰ ਵੀ ਜਿਹੜੀ ਹੈ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਕੈਮਰਾਮੈਨ ਰਜੇਸ਼ ਰਾਜਾ ਦੇ ਨਾਲ ਮੈਂ ਰਾਜਮੈਨ ਰੋ ਖੰਨਾ